ਚਾਈਨਾ ਡੋਰ ਦੀ ਲਪੇਟ 'ਚ ਆਇਆ ਇੱਕ ਹੋਰ ਵਿਅਕਤੀ। ਨਾਭਾ ਦੇ ਵਿੱਚ ਆਪਣੀ ਬੇਟੀ ਨੂੰ ਸਕੂਟਰੀ ਤੇ ਛੱਡ ਕੇ ਆ ਰਿਹਾ ਸੀ ਵਾਪਿਸ। ਜਗਦੀਸ਼ ਗੁਲਾਬ ਦਾ ਚਾਈਨਾ ਡੋਰ ਨੇ ਕੱਟਿਆ ਗਲਾ। ਜ਼ਖਮੀ ਦੇ ਪਰਿਵਾਰ ਨੇ ਖੁੱਲ੍ਹੇਆਮ ਡੋਰ ਵਿਕਣ ਦੇ ਲਗਾਏ ਗੰਭੀਰ ਇਲਜ਼ਾਮ। ਲਗਾਤਾਰ ਦੇਖਿਆ ਜਾ ਰਿਹਾ ਕਿ ਮੁੜ ਤੋਂ ਸਰਗਰਮ ਹੋ ਚੁੱਕਿਆ ਹੈ ਚਾਈਨਾ ਡੋਰ ਦਾ ਕਹਿਰ। ਲਗਾਤਾਰ ਆਏ ਦਿਨ ਹੁਣ ਮਾਮਲੇ ਸਾਹਮਣੇ ਆ ਰਹੇ ਨੇ। ਜੀ ਹਾਂ, ਦੱਸ ਦਈਏ ਕਿ ਚਾਈਨਾ ਡੋਰ ਜਿਹੜੀ ਕਿ ਖੂਨੀ ਡੋਰ ਕਹਿ ਸਕਦੇ ਹਾਂ, ਤੇ ਹੁਣ ਤੱਕ ਅਨੇਕਾਂ ਜਾਨਾਂ ਇਸ ਦੇ ਨਾਲ ਚਲੀਆਂ ਗਈਆਂ ਨੇ ਤੇ ਮੁੜ ਤੋਂ ਬਸੰਤ ਰੁੱਤ ਦੇ ਚੱਲਦੇ ਸਾਰ ਹੀ ਦੁਕਾਨਾਂ ਦੇ ਉੱਤੇ ਧੜੱਲੇ ਦੇ ਨਾਲ ਜਿਹੜੀ ਕਿ ਚਾਈਨਾ ਡੋਰ ਵਿਕਦੀ ਹੈ। ਪਰ ਇਹ ਰੁਕ ਕਿਉਂ ਨਹੀਂ ਰਹੀ? ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਆਖਰ ਕੌਣ ਜ਼ਿੰਮੇਵਾਰ ਹੈ ਇਹਨਾਂ ਜਿਹੜੇ ਲਗਾਤਾਰ ਮੌਤਾਂ ਹੋ ਰਹੀਆਂ ਨੇ ਜਾਂ ਹਾਦਸੇ ਵਾਪਰ ਰਹੇ ਨੇ? ਤਾਂ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਫੋਨ ਲਾਈਨ ਤੇ ਰੂਮ ਡੈਸਕ ਤੋਂ ਜੁੜ ਚੁੱਕੇ ਨੇ ਜਗਜੀਤ ਸਿੰਘ ਧੰਜੂ ਜੀ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜਗਜੀਤ ਸਿੰਘ ਧੰਜੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ।
ਸਭ ਤੋਂ ਪਹਿਲਾਂ ਅਸੀਂ ਧੰਜੂ ਜੀ ਗੱਲ ਕਰਾਂਗੇ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਕਿਉਂਕਿ ਚਾਈਨਾ ਡੋਰ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਮੁੱਦਾ ਅੱਜ ਦੇ ਸਮੇਂ ਦੇ ਵਿੱਚ। ਬੇਸ਼ੱਕ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਜਿਹੜਾ ਕਿ ਇਸ ਨੂੰ ਰੋਕ ਰਹੇ ਹਾਂ, ਪਰ ਆਏ ਦਿਨ ਜਿਹੜੀ ਕਿ ਚਾਈਨਾ ਡੋਰ ਉਹ ਵੱਡੇ ਪੱਧਰ ਤੇ ਵਿਕ ਰਹੀ ਹੈ, ਤਾਂ ਇਸ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ ਤੇ ਹੁਣ ਤੱਕ ਕਿਵੇਂ ਦੇ ਜਿਹੜੇ ਕਿ ਮਾਮਲੇ ਉਹ ਦੇਖਣ ਨੂੰ ਮਿਲੇ ਨੇ?
ਦੇਖੋ ਰੀਨਾ, ਜੇ ਗੱਲ ਕੀਤੀ ਜਾਵੇ ਚਾਈਨਾ ਡੋਰ ਦੀ ਤਾਂ ਜਿਵੇਂ ਲੋਹੜੀ ਆਉਂਦੀ ਆ ਜਾਂ ਬਸੰਤ ਆਉਂਦੀ ਆ ਤਾਂ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਪਤੰਗਬਾਜ਼ੀ ਹੁੰਦੀ ਆ, ਜੋ ਸਾਡੇ ਨੌਜਵਾਨ ਨੇ, ਮੁੰਡੇ ਨੇ, ਆਮ ਤੌਰ ਤੇ ਤੁਸੀਂ ਦੇਖਿਆ ਹੋਵੇ ਮਾਝੇ ਦੇ ਵਿੱਚ ਇਹਦਾ ਰੁਝਾਨ ਜ਼ਿਆਦਾ ਹੁੰਦਾ ਹੈ। ਲੇਕਿਨ ਦੋ ਘਟਨਾਵਾਂ ਜਿਹੜੀਆਂ ਇਹ ਅਸੀਂ ਕੱਲ੍ਹ ਦੀਆਂ ਦੇਖ ਰਹੇ ਹਾਂ, ਇੱਕ ਘਟਨਾ ਜਿਹੜੀ ਹੈ ਸੁਲਤਾਨਪੁਰ ਲੋਧੀ ਤੋਂ ਆਈ ਹੈ ਤੇ ਇੱਕ ਘਟਨਾ ਨਾਭੇ ਤੋਂ। ਹਾਲਾਂਕਿ ਹੋਰ ਵੀ ਬੜੀਆਂ ਘਟਨਾਵਾਂ ਹੁੰਦੀਆਂ ਜਿਹੜੀਆਂ ਸਾਹਮਣੇ ਨਹੀਂ ਆਉਂਦੀਆਂ, ਅਜਿਹੇ ਜਿਹੜੇ ਹਾਦਸੇ ਹੁੰਦੇ ਆ।
ਬਿਲਕੁਲ।
ਲੇਕਿਨ ਜੇ ਸੁਲਤਾਨਪੁਰ ਦੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਇੱਕ ਵਿਦਿਆਰਥੀ ਜਿਹੜਾ ਪੜ੍ਹ ਕੇ ਜਿਹੜਾ ਆਪਣਾ ਵਾਪਸ ਜਾ ਰਿਹਾ ਸੀ ਤਾਂ ਉਹਦੇ ਗਲ ਔਰ ਗਰਦਨ ਦੇ ਵਿੱਚ ਜਿਹੜੀ ਚਾਈਨਾ ਡੋਰ ਫਿਰ ਜਾਂਦੀ ਹੈ ਔਰ ਉਹ ਜ਼ਖਮੀ ਹੋ ਜਾਂਦਾ ਹੈ, ਹਸਪੀਟਲ ਜਾਂਦੇ।
ਹੂੰ।
ਵਿਜ਼ੂਅਲ ਜਿਹੜੇ ਅਜਿਹੇ ਨੇ ਜਿਹੜੇ ਅਸੀਂ ਲੋਕਾਂ ਨੂੰ ਪਰੇਸ਼ਾਨ ਕਰ ਸਕਦੇ, ਇਸ ਕਰਕੇ ਅਸੀਂ ਦਿਖਾ ਨਹੀਂ ਸਕਦੇ।
ਬਿਲਕੁਲ ਜੀ।
ਜਿਹੜੀ ਦੂਜੀ ਘਟਨਾ ਹੈ ਉਹ ਨਾਭਾ ਦੀ ਹੈ। ਨਾਭਾ ਦੇ ਵਿੱਚ ਇੱਕ ਵਿਅਕਤੀ ਹੈ, ਜਗਦੀਸ਼ ਕੁਮਾਰ ਹੈ, ਉਹ ਆਪਣੇ ਬੇਟੀ ਨੂੰ ਸਕੂਲ ਛੱਡ ਕੇ ਵਾਪਸ ਜਾ ਰਿਹਾ ਤਾਂ ਉਹਦੇ ਗਲ ਦੇ ਵਿੱਚ ਵੀ ਇਵੇਂ ਡੋਰ ਫਿਰ ਜਾਂਦੀ ਹੈ।
ਹੂੰ।
ਤਾਂ ਸਵਾਲ ਉਦੋਂ ਆਉਂਦਾ ਹੈ ਕਿ ਜਦੋਂ ਪਾਬੰਦੀ ਦੇ ਬਾਵਜੂਦ ਜਿਹੜੀ ਚਾਈਨਾ ਡੋਰ ਵਿਕਦੀ ਹੈ, ਕਈ ਵਾਰ ਆਪਾਂ ਇਹ ਵੀ ਦੇਖਦੇ ਹਾਂ ਕਿ ਦੋ ਚਾਰ ਜੋ ਪੈਕਟ ਜਿਹੜੇ ਆ ਚਾਈਨਾ ਡੋਰ ਦੇ ਫੜ ਕੇ ਪ੍ਰਸ਼ਾਸਨ ਆਪਣੇ ਆਪ ਨੂੰ ਹਾਈਲਾਈਟ ਕਰ ਲੈਂਦਾ, ਪੁਲਿਸ ਜਿਹੜੀ ਆ ਉਹ ਆਪਣੇ ਆਪ ਨੂੰ ਪ੍ਰੈਸ ਕਾਨਫਰੰਸ ਕਰਕੇ ਹਾਈਲਾਈਟ ਕਰਦੀ ਹੈ।
ਹੂੰ।
ਲੇਕਿਨ ਇਹ ਜਿਹੜੀ ਚਾਈਨਾ ਡੋਰ ਹੈ ਬਣਦੀ ਕਿੱਥੇ ਹੈ, ਇਹਦੀ ਫੈਕਟਰੀਆਂ ਕਿੱਥੇ ਹੈ, ਇਹ ਦੁਕਾਨਾਂ ਤੱਕ ਪਹੁੰਚਦੀ ਕਿਵੇਂ ਆ? ਸਵਾਲ ਤਾਂ ਇਹ ਵੀ ਹੈ ਨਾ ਕਿ ਇਹ ਅੱਜ ਜੇ ਆਪਾਂ ਦਾਅਵਾ ਕਰੀਏ ਕਿ ਹਰੇਕ ਸ਼ਹਿਰ ਦੇ ਜੋ ਵੀ ਪਤੰਗ ਵੇਚਣ ਵਾਲੇ ਲੋਕ ਨੇ, ਜੋ ਅਜਿਹੇ ਕੰਮ ਕਰਦੇ ਨੇ, ਉਹਨਾਂ ਦੇ ਆਮ ਤੌਰ ਦੇ ਉੱਪਰ ਹੀ ਜਿਹੜੀ ਚਾਈਨਾ ਡੋਰ ਜਿਹੜੀ ਹੈ ਦਰਜਨਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਮਿਲ ਜਾਣੀ ਹੈ।
ਹੂੰ। ਬਿਲਕੁਲ।
ਲੇਕਿਨ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਕਿਉਂ ਨਹੀਂ ਫੜਦਾ? ਦੂਜੇ ਪਾਸੇ ਤੁਸੀਂ ਇਹਨੂੰ ਜੋੜ ਕੇ ਦੇਖੋ ਜੀ, ਇੱਕ ਹੁਣ ਲਗਾਤਾਰ ਚੱਲ ਰਿਹਾ ਜੀ ਯੁੱਧ ਨਸ਼ਿਆਂ ਵਿਰੁੱਧ।
ਹਾਂਜੀ, ਸਰਕਾਰ ਵੱਲੋਂ ਜੋ ਚਲਾਇਆ ਗਿਆ, ਵੈਸੇ ਇਸ ਤਹਿਤ ਵੀ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਜਦੋਂ ਆਪਾਂ ਚਾਈਨਾ ਡੋਰ ਦੀ ਗੱਲ ਕਰੀਏ ਤਾਂ ਇਹਦੇ ਕੰਪੈਰੀਜ਼ਨ ਕਰੀਏ ਤਾਂ ਕਿੱਦਾਂ ਦਾ ਨਤੀਜਾ ਜਿਹੜਾ ਕਿ ਸਾਹਮਣੇ ਆਉਂਦਾ ਜੀ?
ਜੀ। ਦੇਖੋ, ਜਿਵੇਂ ਆਪਾਂ ਯੁੱਧ ਨਸ਼ੇ ਵਿਰੁੱਧ ਦੀ ਗੱਲ ਕਰਦੇ ਹਾਂ ਕਿ ਅੱਜ ਤੁਸੀਂ ਆਮ ਹੀ ਦੇਖਿਆ ਹੋਵੇਗਾ, ਆਮ ਹੀ ਇੱਕ ਘਰ ਦਾ ਫਰੰਟ ਜਾਂ ਢਾਹ ਕੇ ਜਾਂ ਕਬਜ਼ੇ ਵਾਲਾ ਕੋਈ ਘਰ ਦਾ ਫਰੰਟ ਢਾਹ ਕੇ ਤਾਂ ਦਾਅਵਾ ਕਰ ਦਿੱਤਾ ਜਾਂਦਾ ਜੀ ਕਿ ਅਸੀਂ ਨਸ਼ਾ ਸੁਦਾਗਰ ਦਾ ਜਿਹੜਾ ਘਰ ਢਾਹ ਦਿੱਤਾ ਸੀ।
ਬਿਲਕੁਲ।
ਲੇਕਿਨ ਉਹਨਾਂ ਦਾਅਵਿਆਂ ਦੇ ਬਾਵਜੂਦ ਤੁਸੀਂ 1-1.5 ਸਾਲ, 2 ਸਾਲ ਤੋਂ ਇਹ ਦਾਅਵੇ ਸੁਣਦੇ ਹੋਵੋਗੇ ਕਿ ਉਹਨਾਂ ਦਾਅਵਿਆਂ ਦੇ ਬਾਵਜੂਦ ਅੱਜ ਤੁਹਾਨੂੰ ਜਿਹੜੇ ਨਸ਼ੇ ਦੇ ਵਿੱਚ ਮੁੰਡੇ ਕੁੜੀਆਂ ਝੂਲਦੇ ਨਜ਼ਰ ਨਹੀਂ ਆਉਂਦੇ, ਕਿ ਅੱਜ ਤੁਹਾਨੂੰ ਇਹ ਚੀਜ਼ਾਂ ਦਿਖਣੀਆਂ ਬੰਦ ਹੋ ਗਈਆਂ ਕਿ ਜਿਹੜੀਆਂ ਸਰਿੰਜਾਂ ਦੀਆਂ ਵਿੰਨੀਆਂ ਹੋਈਆਂ ਲਾਸ਼ਾਂ ਜਿਹੜੀਆਂ ਮਾਵਾਂ ਕੁਰਲਾਉਂਦੀਆਂ ਹੁੰਦੀਆਂ ਬੱਚਿਆਂ ਦੇ ਕੋਲ ਬਹਿ ਕੇ, ਉਹ ਦਿਖਣੀਆਂ ਬੰਦ ਹੋ ਗਈਆਂ।
ਹੂੰ ਹੂੰ
ਕਿ ਇਹ ਦਾਅਵਾ ਕੀਤਾ ਜਾ ਸਕਦਾ ਕਿ ਅੱਜ ਨਸ਼ਾ ਬੰਦ ਹੋ ਗਿਆ? ਔਰ ਜਦੋਂ ਅਸੀਂ ਹੁਣ ਇਨ ਚਾਈਨਾ ਡੋਰ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਪ੍ਰਸ਼ਾਸਨ ਚਾਈਨਾ ਡੋਰ ਵਰਗੀ ਚੀਜ਼ ਨੂੰ ਬੰਦ ਨਹੀਂ ਕਰਾ ਸਕਦਾ, ਤਾਂ ਉਹਦੇ ਦਾਅਵੇ ਦੇ ਉੱਪਰ ਤੁਸੀਂ ਕਿੰਨਾ ਕੁ ਯਕੀਨ ਕਰ ਲਓਗੇ ਕਿ ਜਿਹੜਾ ਇਹ ਨਸ਼ੇ ਜੀ ਅਸੀਂ ਨਸ਼ੇ ਬੰਦ ਕਰਾ ਦਿੱਤੇ?
ਹੂੰ
ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਚਾਈਨਾ ਡੋਰ ਆ, ਇਹ ਅੱਜ ਜਿਹੜੀ ਜ਼ਿੰਮੇਵਾਰੀ ਆ ਪ੍ਰਸ਼ਾਸਨ ਦੀ ਬਣਦੀ ਆ, ਪੁਲਿਸ ਦੀ ਬਣਦੀ ਆ। ਜਿਵੇਂ ਮੈਂ ਤੁਹਾਨੂੰ ਦੋ ਜਗ੍ਹਾ ਦੀ ਘਟਨਾਵਾਂ ਦੀ ਗੱਲ ਕੀਤੀ ਕਿ ਨਾਭਾ ਦੇ ਵਿੱਚ ਜਿਹੜੀ ਪੁਲਿਸ ਆ ਉਹ ਇਸ ਚੀਜ਼ ਦੀ ਜਵਾਬਦੇਹ ਹੋਏਗੀ, ਕਿ ਕਪੂਰਥਲਾ ਪੁਲਿਸ ਜਿਹੜੀ ਸੁਲਤਾਨਪੁਰ ਲੋਧੀ ਸ਼ਹਿਰ ਵਿੱਚ ਘਟਨਾ ਹੋਈ ਆ, ਉਹਦੇ ਵਾਸਤੇ ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਜਿਹੜੀ ਆ, ਜਿਹੜੀ ਇੱਥੋਂ ਦੇ ਸੁਲਤਾਨਪੁਰ ਦੀ ਪੁਲਿਸ ਆ, ਕੀ ਉਹ ਜਵਾਬਦੇਹ ਹੋਏਗੀ, ਕਿ ਉਹਨਾਂ ਦੀ ਜ਼ਿੰਮੇਵਾਰੀ ਲਏਗੀ ਕਿ ਇਹ ਜੇ ਨੁਕਸਾਨ ਜਿਹੜਾ ਬੱਚਿਆਂ ਦਾ ਹੋਇਆ ਜਾਂ ਲੜਕੇ ਦਾ ਹੋਇਆ, ਕਿ ਇਹ ਨੁਕਸਾਨ ਇਸ ਤੋਂ ਵੱਧ ਵੀ ਸਕਦਾ ਸੀਗਾ।
ਬਿਲਕੁਲ। ਬਿਲਕੁਲ।
ਖੁਦਾ ਨਾ ਖਾਸਤਾ ਉਹ ਬੱਚੇ ਦੇ ਇਹ ਡੋਰ ਜਿਹੜੀ ਜ਼ਿਆਦਾ ਫਿਰ ਜਾਂਦੀ ਤਾਂ ਉਹਦੀ ਜਾਨ ਦਾ ਨੁਕਸਾਨ ਵੀ ਹੋ ਸਕਦਾ ਸੀ। ਐਵੇਂ ਆਪਾਂ ਜਗਦੀਸ਼ ਦੀ ਗੱਲ ਕਰੀਏ ਤਾਂ ਉਹਦੀ ਵੀ ਜਾਨ ਦਾ ਨੁਕਸਾਨ ਹੋ ਸਕਦਾ ਸੀ। ਪਰਮਾਤਮਾ ਨੇ ਹੱਥ ਦੇ ਕੇ ਰੱਖੇ ਵਾਲੀ ਗੱਲ ਹੈ ਜੀ ਇਹਨਾਂ ਨਾਲ। ਲੇਕਿਨ ਪ੍ਰਸ਼ਾਸਨ ਕਿੱਥੇ ਹੈ? ਪ੍ਰਸ਼ਾਸਨ ਦੀ ਜੇ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਦਾਅਵੇ ਤਾਂ ਬਹੁਤ ਹੁੰਦੇ ਆ, ਲੇਕਿਨ ਨਜ਼ਰ ਕਿਤੇ ਨਹੀਂ ਆਉਂਦਾ। ਨਾ ਚਾਈਨਾ ਡੋਰ ਬੰਦ ਹੋਈ ਹੈ ਜੀ ਔਰ ਨਾ ਹੀ ਜਿਹੜਾ ਨਸ਼ਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜਗਜੀਤ ਧੰਜੂ ਜੀ, ਤੁਸੀਂ ਸਾਨੂੰ ਪੂਰੇ ਮਾਮਲੇ ਤੇ ਜਿਹੜੀ ਕਿ ਸਾਰੀ ਜਾਣਕਾਰੀ ਸਾਂਝੀ ਕੀਤੀ ਆ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਗੁਲਾਬ ਜੀ।
ਕਿੰਨੀ ਉਮਰ ਹੈ?
44।
ਕੀ ਕੰਮ ਕਰਦੇ ਹੋ?
ਮੈਂ ਸ਼ਾਪ 'ਤੇ ਕੰਮ ਕਰਦਾ ਜੀ।
ਅੱਛਾ, ਕੀ ਹੋਇਆ ਤੁਹਾਡੇ ਨਾਲ?
ਮੈਂ ਬੇਟੀ ਨੂੰ ਛੱਡ ਕੇ ਆ ਰਿਹਾ ਸੀ ਐਕਟਿਵਾ 'ਤੇ ਜੀ।
ਹਾਂ।
ਜਿਹੜਾ ਆਪਣਾ ਮੋਲ ਬੰਦ ਪਿਆ ਜੀ ਨਾਭੇ ਵਾਲਾ, ਉਰੇ ਹਸਪਤਾਲ ਦੇ ਸਾਹਮਣੇ ਜੀ।
ਹੂੰ। ਹੂੰ।
ਇੱਥੇ ਅਚਾਨਕ ਇੱਕ ਲੱਤ ਮੇਰੇ ਜਿਵੇਂ ਕਿਸੇ ਨੇ ਪਤੰਗ ਖਿੱਚਿਆ ਹੋਵੇ ਨਾ, ਡੋਰ ਫਿਰ ਗਈ ਜੀ ਗਲੇ 'ਚ।
ਅੱਛਾ, ਤੇ ਤੁਸੀਂ ਦੇਖਿਆ ਕਿ ਡੋਰ ਹੀ ਸੀ?
ਹਾਂਜੀ, ਡੋਰ ਸੀ ਜੀ।
ਤੇ ਕਿੰਨੀ ਕੁ ਸੱਟ ਲੱਗੀ ਆ?
ਇੱਧਰ ਟਾਂਕਾ ਲੱਗਿਆ ਜੀ, ਇੱਧਰਲੇ ਪਾਸੇ ਜ਼ਿਆਦਾ ਸਕ੍ਰੈਚ ਵਾਂਗੂ ਪੂਰੇ ਬਲੇਡ ਵਾਂਗੂ ਪੈ ਗਿਆ ਜੀ।
ਤੁਹਾਨੂੰ ਲੱਗਦਾ ਵੀ ਡੋਰ ਸ਼ਹਿਰ 'ਚ ਵਿਕ ਰਹੀ ਹੈ?
ਖੁੱਲ੍ਹੇਆਮ ਸ਼ਰੇਆਮ ਵਿਕ ਰਹੀ ਹੈ ਜੀ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਜੀ ਚੰਗੀ ਤਰ੍ਹਾਂ ਬੰਦ ਹੋਣੀ ਚਾਹੀਦੀ ਜੀ। ਮੇਰੇ ਤੋਂ ਪਹਿਲਾਂ ਵੀ 4 ਕੇਸ ਹੋ ਕੇ ਗਏ ਨੇ ਉਰੇ ਜੀ।
ਡੋਰ
ਡੋਰ ਦੇ?
ਹਾਂਜੀ।
ਡੋਰ ਦੇ ਸੀਗੇ ਜੀ ਉਹ?
ਹਾਂਜੀ ਹਾਂ, ਡੋਰ ਦੇ ਜੀ।
ਅੱਛਾ।
ਹਾਂਜੀ।
ਸਰੇਆਮ ਵਿਕ ਰਹੀ ਹੈ ਜੀ ਡੋਰ ਨਾਭੇ?
ਨਹੀਂ ਤੁਹਾਨੂੰ ਕੋਈ
ਸ਼ਰੇਆਮ ਵਿਕਰੀ, ਖੁੱਲ੍ਹੀ ਵਿਕਰੀ ਹੈ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ, ਚੰਗੀ ਤਰ੍ਹਾਂ ਬੰਦ ਹੋਣੀ ਚਾਹੀਦੀ ਹੈ ਜੀ, ਦੁਕਾਨਦਾਰਾਂ ਦੇ ਛਾਪੇ ਮਾਰੋ ਜੀ, ਪਤਾ ਲੱਗੇ ਇਹਨਾਂ ਨੂੰ ਵੀ ਕਿੰਨਾ ਨੁਕਸਾਨ ਹੋ ਰਿਹਾ।
ਇਹ ਜਗਦੀਸ਼ ਜੀ ਕੀ ਲੱਗਦਾ ਨੇ ਤੁਹਾਡੇ?
ਕਰਦੇ ਨੇ ਜੀ ਮੇਰੇ।
ਕੀ ਗੱਲ ਹੋਈ ਹੈ?
ਜੇ ਬੇਟੀ ਨੂੰ ਛੱਡ ਕੇ ਘਰੇ ਆ ਰਹੇ ਸੀਗੇ, ਇਹਨਾਂ ਦੇ ਗਰਦਨ 'ਚ ਡੋਰ ਜੀ ਫਸ ਗਈ ਹੈਗੀ ਜੀ। ਜੇ ਵੱਧ ਲੱਗ ਜਾਂਦੀ, ਮੇਰਾ ਤਾਂ ਨੁਕਸਾਨ ਹੋ ਜਾਂਦਾ ਮੇਰਾ। ਦੱਸ ਮੈਂ ਬੱਚੇ ਲੈ ਕੇ ਮੈਂ ਕਿੱਧਰ ਜਾਂਦੀ? ਇਹ ਡੋਰਾਂ ਬੰਦ ਹੋਣੀ ਚਾਹੀਦੀਆਂ ਨੇ ਜੀ। ਵੱਧ ਤੋਂ ਵੱਧ ਬੇਨਤੀ ਹੈ ਜੀ, ਇਹ ਬੰਦ ਕਰੋ, ਬੰਦ ਕਰੋ। ਜੇ ਕੁਛ ਵੀ ਗੱਲ ਹੋ ਸਕਦੀ, ਮੈਂ ਕਿੱਧਰ ਭੱਜਦੀ, ਕੀ ਕਰਦੀ? ਮੈਂ ਤਾਂ ਗਰੀਬ ਆਦਮੀ ਮਾਰੀ ਗਈ ਸੀਗੀ ਜੀ। ਹਾਂਜੀ, ਵਿਕਦੀ ਹੈਗੀ ਜੀ ਡੋਰ, ਵਿਕ ਰਹੀ ਹੈ ਜੀ ਡੋਰ, ਵਿਕ ਰਹੀ ਹੈ ਡੋਰ। ਇਹ ਬੰਦ ਕਰੋ ਜੀ।
ਸਾਹਿਲ ਹੈ ਜੀ।
ਜਗਦੀਸ਼ ਜੀ ਕੀ ਲੱਗਦਾ ਨੇ ਤੁਹਾਡੇ?
ਜਗਦੀਸ਼ ਜੀ ਸਾਡੇ ਭਰਾ ਹੀ ਨੇ, ਗੁਆਂਢੀ ਨੇ ਨਾਲ ਜੀ। ਇਹਨਾਂ ਦੇ ਡੋਰ ਫਿਰ ਗਈ ਜੀ ਅਤੇ ਅਸੀਂ SHO ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹ ਡੋਰ ਸਰੇਆਮ ਵਿਕ ਰਹੀ ਹੈ ਜੀ ਅਤੇ ਘਰ ਬਾਜ਼ਾਰ 'ਚ ਸਾਰਿਆਂ ਦੇ ਵਿਕ ਰਹੀ ਹੈ ਜੀ, ਇਹਨਾਂ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਕਿੱਥੇ ਵਿਕ ਰਹੀ ਹੈ ਡੋਰ? ਜੇ ਡੋਰ ਨਾਲ ਜਿਵੇਂ ਇੱਕ ਅੱਧਾ ਟਾਂਕਾ ਲੱਗਿਆ, ਜੇ ਕੋਈ ਵੱਧ ਸੱਟ ਹੁੰਦੀ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ।
ਹਾਂਜੀ, ਹੋ ਸਕਦਾ ਸੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ, ਜਿਹੜੇ ਡੋਰ ਵਿਕ ਰਹੀ ਹੈ ਜੀ, ਇਹ ਸਖਤ ਬੰਦ ਕੀਤੀ ਜਾਵੇ। ਅੱਜ ਗਲਾ ਹੋਰ ਕਿਸੇ ਦੇ ਵੱਢ ਸਕਦਾ, ਹੋਰ ਕਿਸੇ ਦਾ ਨੁਕਸਾਨ ਹੋ ਸਕਦਾ ਜੀ।
ये हमारे पास आया था, इसके गर्दन पे डोरी से, पतंग की डोरी से कट लगे थे। इसके तो इतने सीवियर नहीं थे, सुपरफिशियल कट्स थे। एक सुचर आया तो इसको हमने डिस्चार्ज कर दिया, घर भेज दिया।
ਕੁਛ ਕਿੰਨੇ ਲਾਏ ਨੇ ਜੀ?
एक एक आया था इसके भी।
ਅੱਜ ਹੋਰ ਵੀ ਕੋਈ ਸ਼ਹਿਰ 'ਚ ਡੋਰ ਨਾਲ ਕੇਸ ਆਏ ਨੇ?
आज इससे पहले दो बच्चे आए थे, वो छत से गिर गए थे पतंग लूटते लूटते।
ਅੱਛਾ ਜੀ।
तो उनमें से एक को तो हमने पटियाला रेफर किया, एक बच्चे को, उसको तो सीजर आ गई थी, दौरा पड़ा था।
ਅੱਛਾ ਜੀ।
उसको तो सिटी हेड के लिए पटियाला रेफर किया है।
ਕੋਈ ਹੈਂਡ ਵਾਲਾ ਜਿਹਦੇ ਹੱਥ ਤੇ ਕੋਈ ਡੋਰ ਨਾਲ?
अब वो पहले आया था, उसके हाथ पे कट लगा था डोरी का।
ਅੱਛਾ, ਡੋਰ ਨਾਲ ਹੀ?
डोरी से।